ਨਹੀਂ, ਉਸ ਦਿਨ ਦੀ ਕਿੱਥੇ? ਨਹੀਂ, ਉਸ ਦਿਨ ਦੀ ਕਿੱਥੇ ਸੀ? ਇੱਕ ਮਹੀਨੇ ਦੀ ਬੇਟਾ, ਇੱਕ ਮਹੀਨੇ ਦੀ। ਹਾਰ ਪਾਵਾਂਗੇ, ਆਰਤੀ ਪਾਵਾਂਗੇ। ਨਹੀਂ, ਹਾਰ ਪਾਵਾਂਗੇ।
You are an administrator ਔਰ ਤੁਸੀਂ ਐਡਮਿਨਿਸਟ੍ਰੇਸ਼ਨ ਚਲਾ ਰਹੇ ਹੋ। ਆਹ ਦੇਖ ਲਓ, ਇਹਨਾਂ ਚੋਂ ਦੱਸੋ ਤੁਸੀਂ ਕਿਹੜਾ ਬੱਚਾ ਦੇਖਿਆ ਹੈ? ਕਿਹੜਾ ਬੱਚਾ ਦੇਖਿਆ ਤੁਸੀਂ?
ਕੋਈ ਗੱਲ ਨਹੀਂ, ਉਹਨਾਂ ਦੇ ਦੁੱਖ ਦੀ ਕੋਈ ਬਰਾਬਰੀ ਹੈ? ਕਿੱਦਾਂ ਦੀ ਗੱਲ ਕਰ ਰਹੇ ਹੋ? ਇਹ ਮੌਕਾ ਹੈਗਾ ਤੇ ਕਹਿਣ ਦਾ? ਕਿੱਦਾਂ ਦੀ ਗੱਲ ਕਰ?
ਦੇਖਣਾ ਸੀ ਮੌਕਾ, ਤੁਸੀਂ ਪਹਿਲਾਂ ਦੇਖਣਾ ਸੀ, ਕਿਉਂ ਆਏ ਹੋ ਅੱਜ? ਤੁਸੀਂ ਇੱਕ ਗੱਲ ਦਾ ਜਵਾਬ ਦਿਓ।
ਮੈਡਮ, ਬੇਨਤੀ ਕਿਸ ਚੀਜ਼ ਦੀ?
ਅੱਜ ਤੱਕ ਤੁਸੀਂ ਕਿਹਦੇ ਕਹੇ ਤੇ ਰੁਕੇ ਸੀ?
ਕਾਹਦੀ ਬੇਨਤੀ?
ਸਾਨੂੰ ਇਹ ਜਵਾਬ
ਤੁਸੀਂ ਸੁਪਰੀਮ ਹੋ ਡਿਸਟ੍ਰਿਕਟ ਦੇ, ਕਿਹਨੂੰ ਮਿਲੇ ਹੋ ਮੈਮ?
ਅਸੀਂ ਇਸ ਗੱਲ ਨੂੰ
ਇੱਕ ਇੱਕ ਦਿਨ ਤੇ ਕੋਸ਼ਿਸ਼ ਕੀਤੀ ਹੈਗੀ।
ਮੈਡਮ, ਕਿਹੜੇ ਦਿਨ ਕੋਸ਼ਿਸ਼ ਕੀਤੀ ਹੈ? ਡੀਐਸਪੀ ਸਾਹਿਬ, ਡੀਐਸਪੀ ਸਾਹਿਬ ਕਿਹੜੇ ਦਿਨ ਆਏ ਨੇ ਮੈਡਮ?
ਮੇਰਾ ਬੱਚਾ ਸਰਕਾਰੀ ਹਸਪੀਟਲ ਚ ਸੀਗਾ।
ਕਿਹੜੇ ਦਿਨ ਆਏ ਨੇ ਮੈਡਮ? ਤੁਹਾਨੂੰ ਬਾਰ-ਬਾਰ ਅਸੀਂ ਵੀਡੀਓਜ਼ ਪਾਈਆਂ। ਅੱਜ ਤੁਸੀਂ ਅੱਜ ਵੀ ਕੀ ਕਰਨ ਆਏ ਹੋ? ਮੈਨੂੰ ਇਹ ਬੇਨਤੀ ਹੈ ਵੀ ਤੁਸੀਂ ਅੱਜ ਵੀ ਕੀ ਕਰਨ ਆਏ ਹੋ?
ਬੱਚੇ ਬਗੈਰ ਦੇਖੇ ਤੋਂ ਰਹੇ ਹੈ।
ਮੈਂ ਉਹੀ ਕਹਿ ਰਿਹਾ, ਤੁਸੀਂ ਅੱਜ ਵੀ ਕੀ ਕਰਨ ਆਏ ਹੋ ਮੈਡਮ?
ਸੜਕ ਤੇ ਲੋਕ ਪੁਕਾਰ ਰਹੇ ਵੀ DC ਸਾਹਿਬ ਆ ਹੀ ਜਾਣ, ਦੁੱਖ ਸਾਂਝਾ ਕਰ ਜਾਣ, ਤੁਸੀਂ ਤਾਂ ਨਹੀਂ ਆਏ।
ਤੁਸੀਂ ਤਾਂ ਪੀਐਮ ਮੋਦੀ ਨੂੰ ਪਿੱਛੇ ਛੱਡਤਾ।
ਨਹੀਂ,
ਬਹੁਤ ਬਹੁਤ ਦੁੱਖ ਦੀ ਗੱਲ ਹੈ। ਦੇਖੋ, ਅਸੀਂ ਬਾਰ-ਬਾਰ ਬਾਰ-ਬਾਰ ਅਸੀਂ ਵੀਡੀਓਜ਼ ਪਾ ਰਹੇ ਹਾਂ, ਅਸੀਂ ਕਹਿ ਰਹੇ ਹਾਂ ਤੁਸੀਂ ਆਓ।
ਮੰਨਣੀ ਪਏਗੀ ਵੀ ਤੁਸੀਂ ਅੱਜ ਆਏ ਹੋ।
ਤੁਸੀਂ ਸਾਰਾ ਕੁਝ ਚਲੋ, ਕੋਈ ਨਹੀਂ,
ਤੁਸੀਂ ਕੋਈ ਕੋਈ
ਅਸੀਂ ਸਾਰਾ ਕੁਝ ਛੱਡਤਾ ਜੀ, ਅਸੀਂ ਸਾਰਾ ਕੁਝ ਛੱਡਤਾ।
ਅਸੀਂ ਆਪਣੇ ਬੱਚੇ ਛੱਡ ਕੇ ਜਾ ਸਾਡੇ ਬੱਚੇ ਸਾਡੇ ਤੋਂ ਚਲੇ ਗਏ।
ਪੇਰੈਂਟਸ ਗੱਲ ਕਰਨਗੇ, ਪੇਰੈਂਟਸ।
ਇਹਨਾਂ ਨੂੰ ਨਾਲ
ਮੈਡਮ,
ਸਾਡਾ ਸਮਾਨ ਆਂਦਾ ਬੰਦਾ ਨਹੀਂ।
ਮੇਰੀ ਬੇਨਤੀ ਇਹ ਹੈ ਕਿ ਤੁਸੀਂ ਆਪਾਂ ਅੱਜ ਆਏ ਹੋ, ਆਪਾਂ ਅੱਜ ਆਉਣ ਦਾ ਮੰਤਵ ਕੀ ਹੈ? ਚਲੋ ਉਹ ਦੱਸੋ, ਅੱਜ ਆਉਣ ਦਾ ਰੀਜ਼ਨ ਕੀ ਹੈ?
ਮੈਂ ਤੁਹਾਡੇ ਅੱਗੇ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ।
ਅੱਛਾ ਜੀ।
ਦੋ ਦੇਖੋ, ਤੁਹਾਡੇ ਦੁੱਖ ਦੇ ਅੱਗੇ ਮੈਂ ਕੁਛ ਨਹੀਂ ਕਹਿ, ਕੁਛ ਵੀ ਨਹੀਂ, ਇੱਕ ਵੀ ਨਾ ਮੈਂ ਕੁਛ ਕਹਿ ਸਕਦੀ, ਨਾ ਮੈਂ ਸੋਚ ਵੀ ਨਹੀਂ ਸਕਦੀ।
ਹਾਂਜੀ, ਬੋਲੋ।
ਮੈਂ ਆਪ ਦੇਖੇ ਬੱਚੇ ਤਾਂ ਮੈਨੂੰ ਪਤਾ ਹੈਗਾ, ਮੈਂ ਕੁਛ ਨਹੀਂ ਕਹਿਣਾ। ਤੁਸੀਂ ਜੋ ਤੁਹਾਡਾ ਗੁੱਸਾ ਹੈਗਾ, ਸਭ ਕੁਛ ਜਾਏ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੇਖੋ, ਮੇਰੀ ਬੇਨਤੀ ਹੈ, ਮੈਂ ਕੁਛ ਨਹੀਂ ਕਹਿ, ਕੁਛ ਨਹੀਂ, ਕੋਈ ਉਹ ਕਿਸੇ ਤਰੀਕੇ ਦਾ ਕੁਛ ਨਹੀਂ ਕਿ ਮੈਂ ਕੁਛ ਇੱਕ ਬੂੰਦ ਵੀ ਕੁਛ ਉਹਨੂੰ ਜਸਟੀਫਾਈ ਕਰ ਰਹੀ ਹਾਂ, ਕੁਛ ਵੀ ਕਰ ਰਹੀ ਹਾਂ ਜਾਂ ਇਹ ਕਹਿ ਰਹੀ ਹਾਂ, ਉਹ ਕਹਿ ਰਹੀ ਹਾਂ। ਮੈਂ ਤਾਂ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ, ਇੱਕ ਮਿੰਟ, ਇੰਨਾ ਕੁ ਤਾਂ ਬਣਦਾ ਹੈ, ਇੰਨਾ।
ਬੋਲੋ ਜੀ, ਬੋਲੋ, ਬੋਲੋ।
ਇੰਨਾ ਕੁ ਨਹੀਂ ਬਣਦਾ, ਠੀਕ ਹੈ? ਇੱਕ ਇੱਕ ਮਦਰ, ਇੱਕ ਇੱਕ ਫਾਦਰ, ਇੰਨਾ ਕੁਛ ਫਿਰ ਵੀ ਜੇ ਤੁਹਾਡੇ ਦਿਲ 'ਚ ਹੈਗਾ, ਮੈਂ ਚੂੰ ਵੀ ਨਹੀਂ ਕਰਾਂ, ਬਿਲਕੁਲ ਨਹੀਂ। ਮੈਂ ਸੀਧਾ ਮਾਫੀ ਮੰਗਦੀ, ਬਿਲਕੁਲ ਨਹੀਂ ਕਹਾਂ, ਕੁਛ ਨਹੀਂ ਕਹਿੰਦੀ, ਬਿਲਕੁਲ ਨਹੀਂ ਕੁਛ ਕਹਿੰਦੀ। ਤੁਸੀਂ ਕਹਿਤਾ, ਤੁਹਾਡਾ ਸਰ ਮੱਥੇ ਹੈਗਾ। ਸਾਡੇ ਵਾਸਤੇ ਪਬਲਿਕ ਤੋਂ ਵਧ ਕੇ ਕੁਛ ਨਹੀਂ ਹੈ।
ਪਬਲਿਕ ਨੂੰ ਤੁਸੀਂ ਰੋਲਤਾ, ਮਹੀਨਾ ਹੋ ਗਿਆ ਪੂਰਾ।
ਮਹੀਨਾ ਹੋ ਗਿਆ ਸਾਨੂੰ ਸੜਕਾਂ ਤੇ ਬੈਠੇ।
ਇੱਕ ਮਿੰਟ, ਚਲੋ ਮੈਨੂੰ ਇੱਕ ਮਿੰਟ ਸਰ, ਮੈਡਮ, ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਰੀਜ਼ਨਸ ਤਾਂ ਦੱਸ ਦਿਓ। ਤੁਸੀਂ ਸਾਨੂੰ ਰੀਜ਼ਨ ਦੱਸੋ ਵੀ ਤੁਸੀਂ ਕਿਉਂ ਨਹੀਂ ਆਏ।
ਇੱਕ ਮਿੰਟ।
ਹਾਂਜੀ, ਇੱਕ ਮਿੰਟ, ਚਲੋ ਸਾਨੂੰ ਰੀਜ਼ਨ ਦੱਸ ਦਿਓ ਵੀ ਤੁਸੀਂ ਕਿਉਂ ਨਹੀਂ ਆਏ।
ਅਸੀਂ ਸੇਮ ਡੇ ਅਮਰ ਹਸਪੀਟਲ
ਮੈਂ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬੋਲਣ ਦਿਓ। ਚਲੋ, ਨੰਬਰ 1, ਅਮਰ ਹਸਪੀਟਲ ਆਏ ਜੀ। ਸਾਡੇ ਬੱਚੇ ਸਿਵਲ ਹਸਪੀਟਲ ਸਮਾਣਾ ਚ ਮਰੇ, ਅੱਧੇ ਬੱਚੇ ਰਜਿੰਦਰਾ ਚ ਸੀ। ਅਮਰ ਹਸਪੀਟਲ ਇੱਕ ਜਾਂ ਦੋ ਬੱਚੇ, ਜੋ ਇਨਫੋਰਮੇਸ਼ਨ ਹੈ, ਉਹ ਇੰਜਰਡ ਸੀ। ਠੀਕ ਹੈ ਜੀ। ਤੁਸੀਂ ਇਹ ਕਹਿ ਕੇ ਕਿ ਅਮਰ ਹਸਪੀਟਲ ਗਏ ਬਾਰ-ਬਾਰ, ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਇੱਕ ਮਿੰਟ, ਇੱਕ ਮਿੰਟ।
ਜਦੋਂ ਆਪਣਾ ਪੁੱਤ ਜਾਂਦਾ ਨਾ, ਫਿਰ ਪਤਾ ਲੱਗਦਾ। ਆਪਣੀ ਬੇਟੀ ਜਾਂਦੀ ਹੈ, ਫਿਰ ਪਤਾ ਲੱਗਦਾ ਹੈ।
ਸਮਾਣਾ ਕਿਹੜਾ ਪਾਕਿਸਤਾਨ 'ਚ ਪੈਂਦਾ ਵੀ ਜਿਹੜਾ ਕੱਟਿਆ ਹੋਇਆ?
ਸਾਰੇ ਆਪਾਂ ਐ ਧੀਆਂ ਪੁੱਤਾਂ ਵਾਲੇ ਆ।
ਸਾਡਾ ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ। ਸਾਡਾ ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ।
ਅਸੀਂ ਗੁੱਸਾ ਨਹੀਂ ਕਰਦੇ ਤੁਹਾਡੇ।
ਤੁਹਾਡੇ ਆਉਣ ਨਾਲ ਮਲਮ ਲੱਗ ਜਾਣੀ ਸੀ ਪਰਿਵਾਰਾਂ ਦੇ ਜ਼ਖਮਾਂ ਤੇ, ਹੋਰ ਕੋਈ ਗੱਲ ਨਹੀਂ। ਅਸੀਂ ਇੱਥੇ ਜੰਮੇ ਕਿਉਂ?
ਅਸੀਂ ਤਾਂ ਇਹ ਸੋਚਦੇ ਵੀ ਕਿਤੇ ਪਾਕਿਸਤਾਨ 'ਚ ਹੈ ਸਮਾਣਾ।
ਗੱਲ ਕਰ ਲਓ ਯਾਰ। ਬੱਚੇ ਸਾਡੇ ਇੱਥੇ ਕਿਉਂ ਆਏ? ਉਹ ਤਾਂ ਐਵੇਂ ਖਤਮ ਹੋ ਗਏ।
ਕੋਈ ਨਹੀਂ ਆਇਆ। ਚਲੋ ਜੀ, ਵਰੁਣ ਆਏ ਨੇ ਤੁਹਾਡੇ ਕੋਲ। ਹਲੋ ਜੀ, ਇਹ ਰਜਿੰਦਰਾ ਸੀ।
ਸਾਡਾ ਬੱਚਾ ਸੀ।
ਅਮਰ ਚ ਆਏ।
ਇਹਨਾਂ ਨੂੰ ਮਿਲ ਕੇ ਮੈਂ ਦੱਸ
ਮੈਂ ਕਹਿ ਰਿਹਾ ਹਾਂ ਤੁਸੀਂ ਆ ਰਹੇ ਹੋ।
ਬੱਚਿਆਂ ਦੇ ਆਪਰੇਸ਼ਨ ਆਈਸੀਯੂ ਸੀਗੇ।
ਸਮਾਣੇ ਤੁਸੀਂ ਦੱਸੋ ਕਦੋਂ ਪੈਰ ਪਾਇਆ?
ਬੱਚਿਆਂ ਨੂੰ
ਤੁਸੀਂ ਸਮਾਣੇ ਕਦੋਂ ਪੈਰ ਪਾਇਆ? ਇੱਕ ਮਿੰਟ, ਤੁਸੀਂ ਸਮਾਣੇ ਕਦੋਂ ਪੈਰ ਪਾਇਆ? ਬਸ
ਉੱਥੇ ਮੰਤਰੀ ਜੀ ਵੀ ਆਏ ਨੇ, ਪਰ ਤੁਸੀਂ ਉੱਥੋਂ ਬੱਚਿਆਂ ਕੋਲ ਅਵੇਲੇਬਲ ਉੱਥੇ ਸੀਗੇ।
ਮੰਤਰੀ ਜੀ
ਤਾਂ ਕਰਕੇ ਅਸੀਂ ਬਾਹਰ
ਚਲੋ, ਮੈਂ ਕਹਿ ਰਿਹਾ ਜੀ, ਮੰਨ ਗਿਆ ਤੁਸੀਂ ਆਏ ਸੀ, ਠੀਕ ਹੈ। ਉੱਥੇ ਆਏ ਸੀ ਸਮਾਣੇ ਤਾਂ ਚਲੋ ਤੁਸੀਂ ਆਏ ਨਹੀਂ, ਸਾਨੂੰ ਤਾਂ ਮਿਲੇ ਨਹੀਂ, ਇਹਨਾਂ ਨੂੰ ਵੀ ਨਹੀਂ ਮਿਲੇ, ਇਹਨਾਂ ਨੂੰ ਵੀ ਨਹੀਂ ਮਿਲੇ, ਠੀਕ ਹੈ।
ਤੁਹਾਨੂੰ ਮੈਡਮ ਪਤਾ ਸੀ ਵੀ ਸਮਾਣੇ ਵੀ ਬੱਚੇ
ਆ ਇਹਨਾਂ ਦਾ ਬੇਟਾ ਡਰਾਈਵਰ ਸੀ ਜਿਹੜਾ, ਇਹਨਾਂ ਨੂੰ ਵੀ ਨਹੀਂ ਮਿਲੇ।
ਮੈਨੂੰ ਵੀ ਨਹੀਂ ਮਿਲੇ।
ਠੀਕ ਹੈ, ਨਹੀਂ ਗੁੱਸਾ ਨਹੀਂ, ਹੁਣ ਤੁਸੀਂ ਸੁਣੋ ਮੈਮ, ਹੁਣ ਤੁਸੀਂ ਸੁਣੋ ਆ ਜਿਹੜੀ ਚੀਜ਼ਾਂ ਨੇ, ਨਾਲ ਦੀ ਨਾਲ ਕਾਈਂਡਲੀ ਆਨਸਰ ਕਰੋ। ਮੈਂ ਕੋਈ ਉਹ ਨਹੀਂ ਕਰ ਰਿਹਾ, ਮੈਂ ਤਾਂ ਤੁਹਾਨੂੰ ਕਹਿ ਰਿਹਾ। ਫਿਰ ਉਹੀ ਗੱਲ, ਕੁਐਸਚਨ ਆ ਜਾਂਦਾ ਜਿਹਦਾ ਤੁਸੀਂ ਹਜੇ ਤੱਕ ਆਨਸਰ ਨਹੀਂ ਦੇ ਰਹੇ, ਹਜੇ ਤੱਕ ਗੋਲਮੋਲ ਤੁਸੀਂ ਰੱਖਿਆ ਹੋਇਆ ਵੀ ਤੁਹਾਨੂੰ ਰੋਕਿਆ ਕਿਹਨੇ ਸੀ, ਤੇ ਫਿਰ ਤੁਸੀਂ ਕਿਉਂ ਨਹੀਂ ਆਏ? ਤੁਸੀਂ ਕਿਉਂ ਨਹੀਂ ਆਏ? ਇਹ ਐਡੀ ਛੋਟੀ ਘਟਨਾ ਸੀ। ਸਾਕਸ਼ੀ ਸਾਹਨੀ ਮੈਡਮ DC ਨੇ ਮਜੀਠਾ, ਉੱਥੇ ਜਦੋਂ ਕਾਂਡ ਹੋਇਆ, ਵਿਦਇਨ ਮੇਰੇ ਖਿਆਲ ਅੱਧਾ ਘੰਟਾ ਉਹਨਾਂ ਦੀਆਂ ਵੀਡੀਓਜ਼ ਆਣੀਆਂ ਸ਼ੁਰੂ ਹੋ ਗਈਆਂ ਸੀ। ਉੱਥੇ ਮੰਜੇ ਤੇ ਬਹਿ ਕੇ ਸਾਰੇ ਪਰਿਵਾਰਾਂ ਨਾਲ ਬੈਠੇ ਸੀ। ਤੁਸੀਂ ਕਿਉਂ ਨਹੀਂ ਆਏ?
ਰੋਟੀ ਮੂੰਹ 'ਚ ਪਾ ਰਹੇ
ਇੱਕ ਮਿੰਟ।
ਸਮਾਣਾ ਕਿਹੜਾ ਡਿਸਟ੍ਰਿਕਟ ਤੋਂ ਬਾਹਰ ਹੈ ਜੀ?
ਇੱਕ ਮਿੰਟ ਸੁਣ ਲਓ।
ਬਹਿ ਜਾਓ ਪਲੀਜ਼।
ਦੇਖੋ, ਹਰ ਕਿਸੇ ਦਾ
ਬਹਿ ਜਾਓ ਸਾਰੇ, ਬੈਠ ਜਾਓ ਪਲੀਜ਼।
ਹਰ ਕਿਸੇ ਦਾ ਆਪਣਾ ਆਪਣਾ ਹੈ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬੈਠੋ ਪਲੀਜ਼।
ਬਹਿ ਜਾਓ ਪਿੱਛੇ ਪਿੱਛੇ।
ਹਰ ਕਿਸੇ ਨੂੰ ਫੋਟੋ ਬਿਠਾਓ। ਮੈਂ ਪਤਾ, ਦੇਖੋ, ਹਰ ਕਿਸੇ ਦਾ ਆਪਣਾ ਹੈ। ਮੇਰੇ ਤੋਂ ਨਹੀਂ ਦੇਖਿਆ ਜਾਂਦਾ ਕਿ ਮੈਂ ਕਿਸੇ ਨੂੰ ਰੋਂਦੇ ਹੋਏ ਜਾਂ ਉਹਨਾਂ ਨੂੰ।